ਸਵਾਗਤ ਹੈ ਭਰਾਵੋ ਤੁਹਾਡਾ ਆਪਣੇ ਪੇਜ Khetibadi kitta ਤੇ। ਆਪਾਂ ਅੱਜ ਗੱਲ ਕਰਾਂਗੇ ਜਿਹੜੇ ਮੇਰੇ ਵੀਰਾਂ ਨੇ ਮੂੰਗੀ ਦੀ ਫਸਲ ਬੀਜੀ ਹੋਈ ਹੈ ਕਣਕ ਵਾਲੇ ਵਾਹਣ 'ਚ, ਉਹਨਾਂ ਦੀ ਮੂੰਗੀ ਅੱਧੀ ਪੱਕ ਚੁੱਕੀ ਹੈ, ਅੱਧੀ ਮੂੰਗੀ ਉਹਨਾਂ ਦੀ ਹਰੀ ਹੈ, ਅੱਧੀ ਮੂੰਗੀ ਆਹ ਕੰਡੀਸ਼ਨ 'ਚ ਆ ਗਈ, ਉਹ ਫਸੇ ਬੈਠੇ ਨੇ। ਨਾ ਤਾਂ ਮੂੰਗੀ ਨੂੰ ਤੜਵਾ ਸਕਦੇ ਨੇ, ਲੇਬਰ ਪੈਂਦੀ ਹੈ ਜ਼ਿਆਦੇ, ਨਾ ਉਹ ਮੂੰਗੀ ਨੂੰ ਵਾਹ ਸਕਦੇ ਨੇ, ਇਹਦੇ ਉੱਪਰ ਖਰਚਾ ਕਰੀ ਬੈਠੇ ਨੇ। ਉਹਦੇ ਵਾਸਤੇ ਕੀ ਕੀਤਾ ਜਾਵੇ, ਨੋਟ ਕਰ ਲਿਓ। ਤਿੰਨ ਕੁ ਚੀਜ਼ਾਂ ਨੇ। ਤੁਸੀਂ ਵੀਹ ਤੋਂ ਪੱਚੀ ਲੀਟਰ ਪਾਣੀ ਲੈਣਾ, ਤਿੰਨ ਚਾਰ ਕਿਲੋ ਲੈਣਾ ਹੈਗਾ ਗੁੜ, ਚਾਹੇ ਬਰਫੀ ਵਾਲਾ ਲੈ ਲਿਓ ਚਾਹੇ ਦੂਜਾ ਲੈ ਲਿਓ। ਦੋ ਢਾਈ ਕੁ ਕਿਲੋ ਲੈਣੀ ਆ ਸ਼ੱਕਰ, ਕਿਲੋ ਡੇਢ ਕਿਲੋ ਲੈਣੀ ਆ ਖੰਡ, ਚਾਹੇ ਦੇਸੀ ਲੈ ਲਿਓ ਚਾਹੇ ਦਾਣਾ ਖੰਡ ਲੈ ਲਿਓ। ਤਿੰਨੇ ਚੀਜ਼ਾਂ ਰਲਾ ਕੇ ਇਹਦਾ ਘੋਲ ਬਣਾ ਕੇ ਜਿਵੇਂ ਕਾੜਾ ਆਪਾਂ ਮੈਂਸ ਨੂੰ ਪਿਆਉਣੇ ਹੁੰਦੇ ਆ, ਇਸੇ ਤਰ੍ਹਾਂ ਰੱਖ ਦਿਓ। ਦੋ ਦਿਨ ਉਹਨੂੰ ਪਿਆ ਰਹਿਣ ਦਿਓ। ਉਦੋਂ ਬਾਅਦ ਉਹ ਤੇ ਮੱਖੀਆਂ ਜਿਹੀਆਂ ਬੈਠਣ ਲੱਗ ਜਾਣਗੀਆਂ, ਚਿਪ ਚਿਪਾ ਜਿਹਾ ਹੋ ਜਾਊਗਾ। ਉਹਦੀ ਤੁਸੀਂ ਸਪਰੇਅ ਕਰਨੀ ਹੈ ਇੱਕ ਏਕੜ ਤੇ। ਇੰਨੇ ਸਮਾਨ ਦੀ ਸਪਰੇਅ ਇੱਕ ਏਕੜ ਤੇ ਹੁੰਦੀ ਹੈ। ਇਹਦੇ ਨਾਲ ਕੀ ਹੋ ਜਾਂਦਾ, ਜਿੰਨੇ ਵੀ ਜੀਵ ਜੰਤੂ ਹੋਣਗੇ, ਮੱਖੀਆਂ, ਤਿਤਲੀਆਂ ਜਾਂ ਹੋਰ ਪੰਛੀ ਲਾ ਲਓ ਜਾਂ ਛੋਟੇ-ਮੋਟੇ ਜੀਵ, ਉਹ ਸਾਰੇ ਆਪਣੇ ਫਸਲ ਦੇ ਵਿੱਚ ਆ ਜਾਂਦੇ ਨੇ। ਜਿਹੜੀ ਹਰੀ ਮੂੰਗੀ ਹੁੰਦੀ ਹੈ ਉਹਦਾ ਉਹ ਰਸ ਚੂਸਣਾ ਫਲੀਆਂ ਦਾ ਸਟਾਰਟ ਕਰ ਦਿੰਦੇ ਨੇ, ਜਿਹਦੇ ਨਾਲ ਮੂੰਗੀ ਪੱਕਣ ਲਈ ਤਿਆਰ ਹੋਣ ਲੱਗ ਜਾਂਦੀ ਹੈ। ਸੱਤ ਤੋਂ ਅੱਠ ਦਿਨਾਂ ਦਾ ਇਹ ਪ੍ਰੋਸੈਸ ਹੁੰਦਾ, ਇਹਦੇ ਨਾਲ ਮੂੰਗੀ ਪੱਕ ਜਾਂਦੀ ਹੈ। ਨਾਲੇ ਕੋਈ ਰਾਉਂਡ ਅਪ ਮਾਰਨ ਦੀ ਲੋੜ ਨਹੀਂ। ਜਿਹੜੇ ਵੀਰ ਮੂੰਗੀ ਸੁਕਾਉਣ ਵਾਸਤੇ ਰਾਉਂਡ ਅਪ ਮਾਰਦੇ ਨੇ, ਉਹਦੇ ਨਾਲ ਭਰਾਵੋ ਬਿਮਾਰੀਆਂ ਵੀ ਲੱਗਦੀਆਂ ਨੇ ਕੈਂਸਰ ਵਰਗੀਆਂ, ਉਹ ਚੀਜ਼ਾਂ ਤੋਂ ਨਾਲੇ ਬਚਤ ਹੋ ਜਾਂਦੀ ਹੈ। ਬਾਹਲਾ ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ। ਜੇ ਤੁਸੀਂ ਸੋਚੋ ਕਿਤੇ ਜਿਹੜੀਆਂ ਸਪਰੇਹਾਂ ਹਜ਼ਾਰ ਬਾਰਾਂ ਸੌ ਦੀ ਆਉਂਦੀ ਆ ਮੂੰਗੀ ਪਕਾਉਣ ਵਾਲੀ, ਉਹ 'ਚ ਵੀ ਭਰਾਵੋ ਇਹੋ ਜਿਹੇ ਤੱਤ ਹੁੰਦੇ ਨੇ ਰਾਉਂਡ ਅਪ ਵਾਲੇ, ਉਹ ਸਾਰੀ ਸੁਕਾ ਦਿੰਦੀ ਹੈ ਤੇ ਉਹਦੇ 'ਚ ਕੈਂਸਰ ਦੇ ਤੱਤ ਮੌਜੂਦ ਹੋ ਜਾਂਦੇ ਨੇ, ਚਾਹੇ ਜਾ ਕੇ ਤੁਸੀਂ ਚੈੱਕ ਕਰਾ ਲਿਓ। ਦੇਸੀ ਜੁਗਾੜ ਹੈ, ਪਿਛਲੀ ਵਾਰੀ ਆਪਾਂ ਆਪ ਵਰਤਿਆ ਸੀਗਾ। ਜਦੋਂ ਤੁਸੀਂ ਦੁਬਾਰਾ ਇਹਦੀ ਸਪਰੇਅ ਰਿਪੀਟ ਕਰੋਗੇ ਤਾਂ ਸਾਰੀ ਮੂੰਗੀ ਪੱਕ ਜੂਗੀ। ਧੰਨਵਾਦ ਜੀ।